ਬੀਤੇ ਦਿਨੀ ਮੂਸੇਵਾਲਾ ਦੀ ਯਾਦ 'ਚ ਜਸਵਿੰਦਰ ਬਰਾੜ ਦੇ ਵੱਲੋਂ ਰਿਲੀਜ਼ ਕੀਤਾ ਗਿਆ ਹੈ ਇੱਕ ਗੀਤ, ਜਿਸ ਦਾ ਨਾਂ ਹੈ ਨਿੱਕੇ ਪੈਰੀਂ ਆਜਾ, ਤੇ ਜਿਸ ਦੇ ਬੋਲ ਲਿਖੇ ਗਏ ਨੇ Babbu Brar ਦੇ ਵੱਲੋਂ। ਤੇ ਅੱਜ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਸ਼ ਕਿਤੇ ਮੇਰਾ ਲਿਖਿਆ ਇਹ ਗੀਤ ਸੱਚ ਹੋ ਜਾਵੇ, ਨਿੱਕੇ ਸਿੱਧੂ ਦੇ ਆਉਣ ਨਾਲ ਉਦਾਸ ਪਈ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਪਰਤ ਆਉਣ ਤੇ ਨਾਲ ਬੇਬੇ ਬਾਪੂ ਦੀ ਕਈ ਸਾਲ ਉਮਰ ਵੱਧ ਜਾਵੇਗੀ। ਸਿੱਧੂ ਦੇ ਚਾਹਣ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ। ਸਾਰਾ ਸੰਸਾਰ ਨਿੱਕੇ ਸਿੱਧੂ ਦੇ ਆਉਣ ਦੀ ਉਡੀਕ ਕਰ ਰਿਹਾ ਹੈ। ਪਰਮਾਤਮਾ ਜੀ ਤੁਸੀਂ ਦੁਆ ਕਬੂਲ ਕਰੋ। Babbu Brar. ਬੀਤੇ ਦਿਨੀ ਮੂਸੇਵਾਲਾ ਦੀ ਯਾਦ 'ਚ ਜਸਵਿੰਦਰ ਬਰਾੜ ਦੇ ਵੱਲੋਂ ਰਿਲੀਜ਼ ਕੀਤਾ ਗਿਆ ਹੈ ਇੱਕ ਗੀਤ, ਜਿਸ ਦਾ ਨਾਂ ਹੈ ਨਿੱਕੇ ਪੈਰੀਂ ਆਜਾ, ਤੇ ਜਿਸ ਦੇ ਬੋਲ ਲਿਖੇ ਗਏ ਨੇ Babbu Brar ਦੇ ਵੱਲੋਂ। ਤੇ ਅੱਜ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਸ਼ ਕਿਤੇ ਮੇਰਾ ਲਿਖਿਆ ਇਹ ਗੀਤ ਸੱਚ ਹੋ ਜਾਵੇ, ਨਿੱਕੇ ਸਿੱਧੂ ਦੇ ਆਉਣ ਨਾਲ ਉਦਾਸ ਪਈ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਪਰਤ ਆਉਣ ਤੇ ਨਾਲ ਬੇਬੇ ਬਾਪੂ ਦੀ ਕਈ ਸਾਲ ਉਮਰ ਵੱਧ ਜਾਵੇਗੀ। ਸਿੱਧੂ ਦੇ ਚਾਹਣ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ। ਸਾਰਾ ਸੰਸਾਰ ਨਿੱਕੇ ਸਿੱਧੂ ਦੇ ਆਉਣ ਦੀ ਉਡੀਕ ਕਰ ਰਿਹਾ ਹੈ। ਪਰਮਾਤਮਾ ਜੀ ਤੁਸੀਂ ਦੁਆ ਕਬੂਲ ਕਰੋ। Babbu Brar. ਬੀਤੇ ਦਿਨੀ ਮੂਸੇਵਾਲਾ ਦੀ ਯਾਦ 'ਚ ਜਸਵਿੰਦਰ ਬਰਾੜ ਦੇ ਵੱਲੋਂ ਰਿਲੀਜ਼ ਕੀਤਾ ਗਿਆ ਹੈ ਇੱਕ ਗੀਤ, ਜਿਸ ਦਾ ਨਾਂ ਹੈ ਨਿੱਕੇ ਪੈਰੀਂ ਆਜਾ, ਤੇ ਜਿਸ ਦੇ ਬੋਲ ਲਿਖੇ ਗਏ ਨੇ Babbu Brar ਦੇ ਵੱਲੋਂ। ਤੇ ਅੱਜ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਸ਼ ਕਿਤੇ ਮੇਰਾ ਲਿਖਿਆ ਇਹ ਗੀਤ ਸੱਚ ਹੋ ਜਾਵੇ, ਨਿੱਕੇ ਸਿੱਧੂ ਦੇ ਆਉਣ ਨਾਲ ਉਦਾਸ ਪਈ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਪਰਤ ਆਉਣ ਤੇ ਨਾਲ ਬੇਬੇ ਬਾਪੂ ਦੀ ਕਈ ਸਾਲ ਉਮਰ ਵੱਧ ਜਾਵੇਗੀ। ਸਿੱਧੂ ਦੇ ਚਾਹਣ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ। ਸਾਰਾ ਸੰਸਾਰ ਨਿੱਕੇ ਸਿੱਧੂ ਦੇ ਆਉਣ ਦੀ ਉਡੀਕ ਕਰ ਰਿਹਾ ਹੈ। ਪਰਮਾਤਮਾ ਜੀ ਤੁਸੀਂ ਦੁਆ ਕਬੂਲ ਕਰੋ। Babbu Brar. ਬੀਤੇ ਦਿਨੀ ਮੂਸੇਵਾਲਾ ਦੀ ਯਾਦ 'ਚ ਜਸਵਿੰਦਰ ਬਰਾੜ ਦੇ ਵੱਲੋਂ ਰਿਲੀਜ਼ ਕੀਤਾ ਗਿਆ ਹੈ ਇੱਕ ਗੀਤ, ਜਿਸ ਦਾ ਨਾਂ ਹੈ ਨਿੱਕੇ ਪੈਰੀਂ ਆਜਾ, ਤੇ ਜਿਸ ਦੇ ਬੋਲ ਲਿਖੇ ਗਏ ਨੇ Babbu Brar ਦੇ ਵੱਲੋਂ। ਤੇ ਅੱਜ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਸ਼ ਕਿਤੇ ਮੇਰਾ ਲਿਖਿਆ ਇਹ ਗੀਤ ਸੱਚ ਹੋ ਜਾਵੇ, ਨਿੱਕੇ ਸਿੱਧੂ ਦੇ ਆਉਣ ਨਾਲ ਉਦਾਸ ਪਈ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਪਰਤ ਆਉਣ ਤੇ ਨਾਲ ਬੇਬੇ ਬਾਪੂ ਦੀ ਕਈ ਸਾਲ ਉਮਰ ਵੱਧ ਜਾਵੇਗੀ। ਸਿੱਧੂ ਦੇ ਚਾਹਣ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ। ਸਾਰਾ ਸੰਸਾਰ ਨਿੱਕੇ ਸਿੱਧੂ ਦੇ ਆਉਣ ਦੀ ਉਡੀਕ ਕਰ ਰਿਹਾ ਹੈ। ਪਰਮਾਤਮਾ ਜੀ ਤੁਸੀਂ ਦੁਆ ਕਬੂਲ ਕਰੋ। Babbu Brar.